Utrakhand ਬਰਫ਼ਬਾਰੀ ਬਹੁਤ ਜ਼ਿਆਦਾ ਅੱਜ ਸਨੋ ਪਈ ਹੈ ਇੱਥੇ। ਇਹ ਆਪਣੇ ਇੰਡੀਆ ਦਾ ਕੈਨੇਡਾ।
ਅਜੇ ਬਹੁਤ ਅਭੀ ਬਹੁਤ ਸਖਤ ਹੈ, ਤੁਹਾਡੇ ਚੋਟ ਬਹੁਤ ਲੱਗੀ ਹੈ। ਤੁਸੀਂ ਤਾਂ ਮੂੰਹ ਤੇ ਮਾਰਿਆ ਕਿ ਫੋਨ ਤੇ ਕੈਮਰਾ ਬੰਦ ਕਿਸੇ ਬਚਿਆ ਕਿ ਨਹੀਂ ਬਚਿਆ। ਉਹਨਾਂ ਨੇ ਮਾਰ ਮਸਾਲ ਗਿਆ ਫਿਰ। ਆ ਫਿਰ ਠੀਕ ਹੈ, ਇੱਥੇ ਵਾਲੇ ਇੱਧਰ ਹੱਥ ਪੈਰ ਮਾਰ ਕੇ ਇੱਧਰ ਆ, ਠੀਕ ਆ। ਇਹ ਕੀ ਬਣਾਓ, ਤੂੰ ਘੇਰ ਨਹੀਂ ਉਹਨੇ।
ਤੂੰ ਗਲਤ ਨਾ ਵੀ ਕਰਿਆ ਕਰ ਕੰਮ ਯਾਰ, ਤੈਨੂੰ ਦਿਸੀ ਜਾਂਦਾ ਇੰਨੀ ਤਾਂ ਹਾਰਡ, ਸਿਰ ਸੁਰ ਪਾੜੇਂਗੇ।
ਬਣਾਣੀ ਆ।
ਇੱਥੇ ਗਾਈਜ਼ ਕੈਂਪਿੰਗ ਕਰ ਸਕਦੇ ਹਾਂ ਆਪਾਂ। ਦੇਖੋ, ਆਹ ਦੇਖੋ ਗਾਈਜ਼, ਇੱਥੇ ਆਪਾਂ ਕੈਂਪਿੰਗ ਕਰ ਸਕਦੇ ਹਾਂ। ਸਨੋ ਦਾ ਨਜ਼ਾਰਾ ਰਾਤ ਨੂੰ ਬਹੁਤ ਜ਼ਿਆਦਾ ਹੁੰਦਾ ਹੈ, ਬਹੁਤ ਜ਼ਿਆਦਾ ਹੁੰਦੀ ਰਾਤ ਨੂੰ ਸਨੋਫਾਲ।
ਰਾਸਤਾ ਨਹੀਂ ਇੱਧਰੋਂ ਦੀ ਹੈ।
ਆਹ ਦੇਖੋ ਗਾਈਜ਼ ਕੈਂਪ, ਇੱਥੇ ਆਪਾਂ ਨਾਈਟ ਸਟੇ ਕਰ ਸਕਦੇ ਹਾਂ। ਦੇਖੋ, ਇਹਦੇ ਅੰਦਰ ਹੀ ਵਾਸ਼ਰੂਮ ਵਗੈਰਾ ਸਭ ਕੁਝ। ਦੇਖੋ,
ਕਿੱਥੇ ਨੰਗਾ ਹੁੰਦਾ ਵਾ।
ਚਲੋ ਅਭੀ ਤੂੰ ਕੱਪੜੇ ਨਾ ਗੰਦੇ ਕਰੀ ਜਾ ਯਾਰ, ਤੂੰ ਤਾਂ ਵੇਂਦਾ ਹੀ ਨਹੀਂ ਥੱਲੇ।
ਜੇ ਬਹੁਤ ਜ਼ਿਆਦਾ ਸਫ਼ਰ ਤੇ ਕੋਈ ਨਹੀਂ ਮਿਲਦਾ।
ਇਹ ਜਾ ਰਹੇ ਸਾਡੇ ਬੱਚੇ, ਨਾਲੇ ਗੋਪਾ, ਬੱਚਿਆਂ ਦੀ ਮੰਮੀ।
ਕੋਈ ਨੀ, ਕੋਈ ਨੀ, ਆਏ ਤੁਸੀਂ ਆ ਜਾ ਪਿੱਛੇ ਤੇ।
ਇੱਧਰ ਨੂੰ ਦੇਖੋ, ਕੈਸਾ ਲੱਗ ਰਿਹਾ ਹੈ?
ਬਹੁਤ ਅੱਛਾ ਨਜ਼ਾਰੇ, ਬਹੁਤ ਅੱਛਾ। ਉਧਰ ਦੇਖੋ, ਉਧਰ ਵੀ ਬਹੁਤ ਸਾਰੇ ਪਹਾੜ ਵਾ, ਪੂਰੀ ਸਨੋ ਉਧਰ ਵੀ ਪੂਰੀ ਜੰਮੀ ਪਈ ਬਰਫ਼। ਬਹੁਤ ਮਜ਼ਾ ਆਉਂਦਾ।
ਦੇਖੋ ਗਾਈਜ਼, ਆ ਤੁਸੀਂ ਦੇਖ ਰਹੇ ਹੋਗੇ, ਦੇਖੋ ਕਿੰਨੀ ਸਨੋਫਾਲ।
ਆਓ ਇੱਕ ਅੱਪੀ ਦਿਖਾਓ ਕਿੰਨਾ ਨਜ਼ਾਰਾ ਲੈਂਦੇ ਵੇਖੋ। ਉਹ ਪੂਰੇ ਇੱਧਰ ਦੇਖੋ, ਪੂਰੀ ਮਸਤੀ, ਉਹ ਸਨੋ ਨੂੰ ਖੇਡਣ ਦੇ। ਮਾਰ ਮਾਰ ਮਾਰ, ਪੂਰੀ ਸਨੋ ਖੇਡਣ ਦੇ।
ਇੱਥੇ ਮੌਸਮ ਵਧੀਆ ਗਾਇਸ, ਤੁਸੀਂ ਆ ਸਕਦੇ ਹੋ ਆਹ ਦਿਨਾਂ ਦੇ ਵਿੱਚ।
ਚਲੋ ਬਣਾ ਕੇ ਵੀਡੀਓ।
ਜਿਨ੍ਹਾਂ ਨੂੰ ਬਰਫ਼ ਦੇਖਣ ਦਾ, ਬੱਚਿਆਂ ਨੂੰ ਸ਼ੌਂਕ ਹੁੰਦਾ ਸਨੋਫਾਲ ਦੇਖਣ ਦਾ, ਉਹਦੇ ਲਈ ਬੈਸਟ ਲੋਕੇਸ਼ਨ ਹੈ। ਇਹ ਉਹੀ ਰੂਟ ਤੇ ਆ, ਹੇਮਕੁੰਟ ਸਾਹਿਬ ਜੋਸ਼ੀ ਮੱਠ ਤੋਂ 5 6 14 ਕਿਲੋਮੀਟਰ ਹੈ ਵੈਸੇ,
ਇੱਧਰ ਬਣਾ, ਇੱਧਰ ਇੱਧਰ।
ਜੋਸ਼ੀ ਮੱਠ ਤੋਂ 14 ਕਿਲੋਮੀਟਰ ਅੱਗੇ।
ਅਬੇ ਤਾਂ ਡਿੱਗੀ ਜਾਣ ਡਿਆ ਕੀ ਗੱਲ? ਉਹਨੂੰ ਵੀਡੀਓ ਬਣਾ ਦੇ।
ਆਹ ਕੈਂਪਿੰਗ ਬਹੁਤ ਅੱਛੇ ਹੈ ਇੱਥੇ। ਇੱਥੇ ਰਾਤ ਸਪੈਂਡ ਕਰਨ ਲਈ, ਨਾਈਟ ਸਪੈਂਡ ਇੱਥੇ ਕਰ ਸਕਦੇ ਹਾਂ ਆਪਾਂ।
ਇਹ ਤਾਂ ਬਾਡੀ ਸਮਝੇ ਨਹੀਂ ਤਾਂ ਹੋ ਗਈ ਤੁਹਾਡੀ। ਜਾਓ ਉੱਧਰ।
ਆਹ ਦੇਖੋ ਗਾਇਸ, ਕਿੱਡੇ ਪਿਆਰੇ ਆ ਬਣਾ ਰੱਖੇ ਇੱਥੇ। ਇੱਥੇ ਬਹੁਤ ਵਧੀਆ ਰਾਤ ਨੂੰ ਸਨੋਫਾਲ ਦਾ ਨਜ਼ਾਰਾ ਲੈਣ ਲਈ ਬਹੁਤ ਅੱਛੀ ਜਗ੍ਹਾ ਹੈ। ਸਾਰਾ ਵਗੈਰਾ ਲੱਗਾ, ਵਾਸ਼ਰੂਮ ਸਭ ਕੁਝ ਅੰਦਰ ਹੀ ਹੈ ਇਹਦੇ। ਤੇ ਵੈਸੇ ਵੀ ਧੁੱਪ ਬਹੁਤ ਅੱਛੀ ਇੱਥੇ ਆ ਰਹੀ ਹੈ। ਇਹ ਜਿਹੜੀ ਜਗ੍ਹਾ ਤੇ ਬਣੇ ਆ ਪ੍ਰੋਪਰ ਉੱਥੇ ਧੁੱਪ ਆਉਂਦੀ ਹੈ। ਇਹ ਆਪਾਂ ਰਿਸ਼ੀਕੇਸ਼ ਤੋਂ 300-350 ਕਿਲੋਮੀਟਰ ਅੱਗੇ ਹੈ। ਹਾਂਜੀ, ਕੈਸਾ ਲੱਗਾ?
ਵਧੀਆ, ਬਹੁਤ ਵਧੀਆ। ਨਾਲੇ ਸਨੋ ਹੀ ਸਨੋ ਆ। ਉਹ ਦੇਖੋ, ਉੱਥੇ ਵੀ ਸਨੋ ਆ, ਇੱਥੇ ਵੀ ਸਨੋ ਆ, ਬਹੁਤ ਜ਼ਿਆਦਾ ਸਨੋ ਆ। ਨਾਲੇ ਇੱਥੇ ਥੋੜਾ ਲੈਵਲ ਥੋੜਾ ਘੱਟ ਆ, ਕਿਉਂਕਿ ਇੱਥੇ ਬਹੁਤ ਜ਼ਿਆਦਾ ਘੱਟ ਆ, ਉਹ ਬਹੁਤ ਜ਼ਿਆਦਾ ਘੱਟ ਮਤਲਬ ਦਰਖਤ ਆ।
ਪਿੱਛੇ ਖੜ। ਸਾਹ ਲੈਣ 'ਚ ਪ੍ਰੋਬਲਮ ਆ ਰਹੀ ਹੈ ਇੱਥੇ।
ਹਾਂ।
ਵੈਸੇ ਨਹੀਂ ਕੋਈ ਖਾਸ ਨਹੀਂ ਗੀ, ਸਹੀ ਹੈ।
ਕੋਈ ਖਾਸ ਨਹੀਂ ਹੈ, ਬਸ ਇਹ ਕਿ ਇਹਨਾਂ ਨੂੰ ਤੁਰਨਾ ਪੈਣਾ, ਇਸ ਕਰਕੇ ਲੱਗਣ ਡਿਆ।
ਉਹ ਜਿਹੜਾ ਅੱਗੇ ਆ ਨਾ ਆਪਣੇ ਹੇਮਕੁੰਟ ਸਾਹਿਬ, ਉੱਧਰ ਹੈਗੀ ਆਕਸੀਜਨ ਲੈਵਲ ਘੱਟ, ਤੇ ਇੱਥੇ ਤਾਂ ਠੀਕ।